ਮਲਕ ਬਿਨਯਾਮੀਨ, ਰੁਪਿੰਦਰ ਜਲਾਲ ਜੀ।
ਮਲਕ, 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 ਆਓ ਮਲਕ ਦੀ ਰੇਡ। ਆ ਕੌਣ ਆ? ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ ਮੇਰੇ ਮਿੱਤਰੋ, ਹੋ ਗਈ ਬੱਲੇ ਬੱਲੇ, ਹੋ ਗਈ ਲਾਲਾ ਲਾਲਾ ਲਾਲਾ। ਇੱਕ ਪਾਸੇ ਕੋਟਲੀ ਵਾਲਾ ਯਾਦ ਕਿ ਸਭ ਤੋਂ ਸੋਹਣਾ ਯਾਦ ਕੋਟਲੀ ਜੌਂਸਰਮੇ ਦੀ ਧਾਰੀ।
ਬੱਲੇ।
ਵੀਰ ਜਟਾਣਾ ਔਰ ਸਾਹਮਣੇ ਵੇਖਦਾ ਵੀ ਅਗਲੀ ਕਬੱਡੀ।
ਸੱਦੇ ਨੇ।
ਜੈਰੋ ਨਹੀਂ ਖੇਡੂਗਾ ਭਾਜੀ, ਹਨਾ? ਯੈਰੋ ਨਹੀਂ, ਗੁਰੂ ਘਰ ਦੀ ਯਾਰ, ਜੇ ਤਾਂ ਤੁਸੀਂ ਸੱਚਾਈ ਤੇ ਖੜੇ ਆ ਫਿਰ ਤਾਂ ਤਾੜੀਆਂ ਮਾਰ ਕੇ ਸਾਥ ਦਿਓ। ਨਹੀਂ ਖੇਡੂਗਾ ਵੀਰ ਜੀ, ਨਹੀਂ ਖੇਡੂਗਾ ਜੈਰੋ, ਨਹੀਂ ਖੇਡੂਗਾ। ਇਸ ਕਰਕੇ ਨਹੀਂ ਖੇਡੂਗਾ ਕਿਉਂਕਿ ਉਹਦੇ ਵੈਸੇ ਹੀ ਲੱਗੀ ਹੋਈ ਆ।
ਹਾਂ ਜੇ
ਪਾਉਂਦਾ ਰੇਡ, ਆਓ ਪਰ ਨਹੀਂ, ਇਹ ਕਹਿੰਦੇ ਚੱਠਾ ਆ।
ਅਜ਼ੀਮ ਹਾਂ, ਇਹ ਮੁੱਠਿਆਂ ਵਾਲੇ ਪਿੰਡ ਦਾ ਜੰਪ ਵਾਲਾ ਆ, ਚਿੱਟੀ ਵਾਲਾ ਕਹਿੰਦਾ ਨਵੇਂ ਨਕੌਰ ਨੂੰ ਡੱਕਦਾ ਡੱਕਦਾ ਡੱਕਦਾ। ਕਬੱਡੀ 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 ਹੇ।
ਜੀਤ ਸਿੰਘ ਲੱਡਾ, ਬੱਲਪੁਰੀਆਂ ਵਾਲਾ ਲੱਡਾ ਬਾਬਾ, ਇਹਨੂੰ ਲੱਡਾ ਬਾਬਾ ਕਹਿੰਦੇ ਐ। ਪਰ ਦੂਜੇ ਪਾਸੇ ਕਪਤਾਨ, ਇੱਕ ਪਾਸੇ ਕਪਤਾਨ ਕਹਿੰਦੇ ਬਿਲਾਲ ਗਿੱਲ, ਬਿਲਾਲ ਗਿੱਲ, ਬਿਲਾਲ ਗਿੱਲ ਤੇ ਲੱਡਾ ਬਾਬਾ, ਬਿਲਾਲ ਗਿੱਲ ਤੇ ਲੱਡਾ ਬਾਬਾ। ਲੱਗਿਆ ਜ਼ੋਰ, ਆਓ ਲੱਗਿਆ ਜ਼ੋਰ, ਵੱਜਦੇ ਪੰਪ, ਖਿੱਚ ਖਿੱਚ ਖਿੱਚ।
ਵੀ ਜਿਹੜੇ ਵੀਰ ਇੱਧਰਲੇ ਪਾਸੇ ਹੈਗੇ ਨੇ, ਉੱਚੀਆਂ ਪੌੜੀਆਂ ਦੇ ਵਿੱਚ ਚੇਅਰ ਦੇ ਉੱਪਰ ਬੈਠੇ ਹੋਏ, ਹਨੇਰਾ ਹੋ ਗਿਆ ਥੋੜਾ, ਜਦੋਂ ਮੈਚ ਸਮਾਪਤ ਹੋਊਗਾ ਦੇਖ ਕੇ ਥੱਲੇ ਆਉਣਾ, ਮਿਹਰਬਾਨੀ ਕਰਕੇ ਸਾਰੇ ਵੀਰ ਧਿਆਨ ਰੱਖਣਗੇ। ਸਾਰਿਆਂ ਨੂੰ ਬੇਨਤੀ ਹੈ ਨਿਮਰਤਾ ਸਹਿਤ। ਹਾਂ ਬਿਲਾਲ ਹੁਸਨ, ਔਰ ਦੂਸਰੇ ਪਾਸੇ ਚਿੱਟੀ ਵਾਲਾ, ਆ ਚਿੱਟੀ ਵਾਲਾ, ਆ ਚਿੱਟੀ ਵਾਲਾ ਕੋਸ਼ਿਸ਼ ਕਰਦਾ। ਬਣ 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 ਬਣ।
ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਸਮਾਂ ਜਿਹੜਾ ਹੈ ਉਹ 8:45 ਦਾ ਹੋ ਚੁੱਕਿਆ ਹੈ। ਰਾਣਾ ਅਲੀ ਸ਼ਾਨ ਹੋ ਗਿਆ ਮੂਹਰੇ, ਆਓ ਵੱਜਦੇ ਧੱਕੇ, ਅੰਨੀ ਜਾਨ ਦੋਨੋਂ ਕਬੱਡੀ ਖਿਡਾਰੀਆਂ ਦੇ ਵਿੱਚ।
ਓ ਬੱਲੇ, ਹਰ ਨੇਰੀ ਸਾ ਕਮਾਲ ਕਮਾਲ ਹੁੰਦੀ ਹੋਈ, ਬਹੁਤ ਤਗੜਾ ਜੱਫਾ। ਇੱਕ ਹੀ ਸਤਿਕਾਰਯੋਗ ਦਰਸ਼ਨ ਸਿੰਘ ਜੀ ਦਾ, ਕੰਦੇ ਧਾਲੀਵਾਲ ਦਾ, ਦੀਪੇ ਖੱਖ ਦਾ, ਡੱਫਰ ਦੇ ਗੋਲਡੀ ਸੋਤੇ ਉਹਨਾਂ ਦਾ, ਗੋਪਾ ਬੈਂਸ ਜੀ ਦਾ, ਬਬਲੂ ਜੀ ਦਾ, ਹੱਕੀ ਪ੍ਰੀਏ ਗੋਪੀ ਦਾ ਧੰਨਵਾਦ। ਪਰ ਕੌਣ? ਬਿਲਾਲ, ਬਿਲਾਲ ਅਸਲਮ ਗਿੱਲ ਆ, ਨਾਗਾ ਪਿੰਡ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਵੱਜੀ ਹੋਈ ਕੈਂਚੀ। ਕਬੱਡੀ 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 ਕਬੱਡੀ।
ਅਗਲੀ ਕਬੱਡੀ ਪਾਉਂਦਾ ਹੋਇਆ ਬਾਬੇ ਸੁਚੇਤ ਸਿੰਘ ਦੇ ਤਿੰਨ ਪੋਤੇ ਖੇਡਦੇ ਨੇ, ਇੱਕ ਜੱਗਾ ਹਰ ਦੂਸਰਾ ਚਿੱਤਪਾਲ, ਇੱਕ ਗੋਪਾ ਖੇਡਦਾ ਅਮਰੀਕਾ ਦੇ ਵਿੱਚ। ਆ ਬੱਲੇ ਬੱਲੇ ਹੋ ਗਈ। ਆ ਸੱਪਾਂ ਵਾਲਾ ਕਹਿੰਦਾ ਮੈਂ ਕਰਦਾ ਦੋ ਹੱਥ। ਆ ਸ਼ੌਕਤ ਬਸਤੀ ਅਬਾਸਪੁਰਾ ਅੱਡਾ ਖੇਨੂ ਵਾਲਾ।
12 ਵਜੇ ਹੁਣੇ ਸੁੱਖੀ ਵੀਰ ਸੁੱਤਾ ਤੇ ਨਹੀਂ, ਕਹਿੰਦਾ ਹਜੇ ਤੇ ਭਾਜੀ ਜਾਗਦੇ ਹੀ ਐ। ਸਾਰੇ ਭਰਾਵਾਂ ਨੇ ਬੜੀ ਮਿਹਨਤ ਕੀਤੀ ਐ, ਆਹ ਮੇਲਾ ਫੇਰ ਕਾਮਯਾਬ ਹੋਇਆ, ਆਹ ਵਰਲਡ ਕੱਪ ਫੇਰ ਕਾਮਯਾਬ ਹੋਇਆ। ਆਹ ਸਾਹਮਣੇ ਖੇਡ ਮੈਦਾਨ ਅੰਦਰ ਇੱਕ ਪਾਸੇ, ਇੱਕ ਪਾਸੇ, ਇੱਕ ਪਾਸੇ ਨਫੀਸ ਗੁੱਜਰ ਸਮਾਧ ਵਾਲੇ ਬਾਦਲ ਨਾਲ ਵੀ ਯਾਰੀ ਪੱਕੀ ਐ।
ਇਹ ਤਲਬਣ ਵਾਲਾ ਪਿੰਡ ਹੈ। 100 ਡਾਲਰ ਦੇ ਮਾਨਸੇਵਾ ਬਲਕਾਰ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ, ਬੜੀ ਜ਼ਿੰਮੇਵਾਰੀ ਨਿਭਾ ਰਹੇ ਨੇ ਵੀਰ। ਲੈ ਇਧਰ ਕੌਣ ਆ? ਸੰਧੂ ਚੱਠੇ ਵਾਲਾ ਗਿੰਦਾ, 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 ਆ ਗਿੰਦਾ ਕਪੂਰਥਲੀਆ ਹੁਣ ਕਰਦਾ ਕਮਾਲਾਂ, ਪੈ ਗਈ ਪੁੱਠੀ। ਕਬੱਡੀ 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 ਕਬੱਡੀ।
ਗਿੰਦਾ ਸੰਧੂ ਚੱਠਾ ਗਿੰਦਾ। ਹੁਣ ਗੱਲ ਔਖੀ ਐ, ਹੁਣ ਗੱਲ ਔਖੀ ਐ। ਬਾਹੋ ਗਿੰਦਾ, ਸੰਧੂ ਚੱਠੇ ਵਾਲਾ
ਆਓ ਵਾਲਾ। ਇਹ ਹੈ ਰੇਡ ਪਈ ਹੋਈ ਇਸ ਖਿਡਾਰੀ ਦੀ। ਅੱਗੇ ਵਧ ਕੇ ਲੈ ਵੀ ਜਾਫਰ ਅਲੀ, ਆ ਪ੍ਰਿੰਸ ਦਾ ਤੈਨੂੰ ਖਿਤਾਬ ਮਿਲਿਆ, ਹੁਣ ਡੱਕ ਪਾਉਗੇ ਨਹੀਂ ਹੁੰਦੀਆਂ ਕਮਾਲਾਂ। ਇੱਕ ਪਾਸੇ ਪਿੰਡਾ, ਦੂਸਰੇ ਪਾਸੇ ਜਾਫਰ ਅਲੀ ਕੰਬੋ। ਵਾਹ, ਬੱਲੇ ਬੱਲੇ ਬੱਲੇ।
ਜਦੋਂ ਕਹਿੰਦੇ ਰੰਗਲੇ ਪੰਜਾਬ ਦੀ ਗੱਲ ਹੋਵੇ, ਜਿੰਨੇ ਵੀ ਸਾਡੇ ਅੱਜ ਪੰਜਾਬੀ ਹਰਿਆਣਵੀ ਭਰਾ, ਲਹਿੰਦੇ ਪੰਜਾਬ ਦੇ ਵੀਰ ਇਕੱਠੇ ਹੋਏ ਐ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਲਓ ਸਾਹਮਣੇ ਇਸ ਵੇਲੇ ਕਬੱਡੀ ਜੱਫਾ ਸਨੀ ਕਾਲੇ ਸਿੰਘਾਂ ਵਾਲੇ ਦਾ ਜੱਫਾ ਹੈ, ਮਲਕ ਨੂੰ ਲੱਗਿਆ ਸਨੀ ਕਾਲੇ।
ਸਾਡੇ ਸਪਾਂਸਰ ਨੇ, ਸਾਰਿਆਂ ਦਾ ਧੰਨਵਾਦ। ਲਾਓ ਰਤਨ ਸਿੰਘ ਰੱਤੀ, ਚਿੱਟੀ ਵਾਲੇ ਦਾ ਪੁੱਤਰ, ਅਗਲੀ ਕਬੱਡੀ ਪਾਉਣ ਦੇ ਵਾਸਤੇ। ਵਾਹ, ਬੱਲੇ ਬੱਲੇ, ਸੱਪਾਂ ਵਾਲਾ,
ਸੱਪਾਂ ਵਾਲਾ, ਸੱਪਾਂ ਵਾਲਾ, ਸੱਪਾਂ ਵਾਲਾ, ਸੱਪਾਂ ਵਾਲਾ, ਸੱਪਾਂ ਵਾਲਾ, ਆਓ ਚਿੱਟੀ ਵਾਲਾ ਤੇ ਸੱਪਾਂ ਵਾਲਾ, ਚਿੱਟੀ ਵਾਲਾ ਤੇ ਅੱਗ ਨਿਕਲ ਗਈ। ਆਓ ਸਾਹਮਣੇ ਲੱਗਿਆ ਪਿਆ ਜ਼ੋਰ, ਐਨ ਲੱਗਿਆ ਪਿਆ ਜ਼ੋਰ। ਹੁਣ ਗੱਲ ਔਖੀ,
ਨਹੀਂ ਰੀਸਾ। ਸ਼ੌਕਤ ਸੱਪਾਂ ਵਾਲਾ, ਫਜ਼ਲ ਹੱਕ ਗੁੱਜਰ
ਸਾਰਥੀ ਹੋਏ ਨੇ ਸਾਡੀ ਖੇਡ ਕਬੱਡੀ ਦੇ। ਲਓ ਬਿਲਾਲ ਅਸਲਮ ਗਿੱਲ ਕਰਦਾ ਕੋਸ਼ਿਸ਼, ਪੈਂਟੇ ਨੂੰ ਲਾਊ ਜੱਫਾ, ਗੱਲ ਹੋਊ ਵੱਖਰੀ। ਆਹ ਸਾਹਮਣੇ ਭਰੂ ਬਗਲਾ ਕਰ ਕਮਾਲ ਹੋਊ। ਇੱਕ ਪਾਸੇ ਕਹਿੰਦੇ ਪਾਕਿਸਤਾਨ ਦੀ ਟੀਮ ਦਾ ਰਾਇਲ ਕਿੰਗ, ਪਾਕਿਸਤਾਨ ਦੀ ਟੀਮ ਦਾ ਬਿਲਾਲ। ਓਏ ਪਿਆਰ ਨਾਲ ਬਿਲਾਲ, ਪਿਆਰ ਨਾਲ, ਪਿਆਰ।
ਬਿਲਾਲ ਮੋਹਸਿਨ, ਬਿਲਾਲ ਅਸਲਮ ਗਿੱਲ, ਆਹ ਤਗੜਾ ਜੱਫਾ ਮੈਦਾਨ ਦੇ ਅੰਦਰ। $300 ਮੰਨੇ ਮੱਲ ਲਾਉਣ ਦੇ ਵਾਸਤੇ ਹਰਜੀਤ।
ਖੇਡ ਕਬੱਡੀ ਦਾ। ਲਓ ਸਾਹਮਣੇ ਇੱਕ ਪਾਸੇ ਕਬੱਡੀ ਕਬੱਡੀ ਕਬੱਡੀ, ਨਫੀਸ ਗੁੱਜਰ, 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 ਗੁੱਜਰ। ਆਓ ਦੂਜੇ ਪਾਸੇ।